ਭਾਰਤ ਗੌਰਵ ਸੰਸਥਾ ਵੱਲੋਂ ਸਾਬਕਾ ਕੇਂਦਰੀ ਰਾਜ ਮੰਤਰੀ ਵਿਜੇ ਸਾਂਪਲਾ ਦੀ ਯੋਗ ਅਗਵਾਈ ਹੇਠ ਇਸ ਸਾਲ ਦੂਸਰੀ ਵਾਰ ਧੀਆਂ ਦੀ ਲੋਹੜੀ ਪਾਉਣ ਸੰਬੰਧੀ ਦੁਸ਼ਹਿਰਾ ਗਰਾਊਂਡ ਹਦੀਆਬਾਦ ਫਗਵਾੜਾ ਵਿਖੇ ਪ੍ਰੋਗਰਾਮ ਕਰਵਾਇਆ ਗਿਆ, ਜਿਸ ਵਿੱਚ ਵਿਸ਼ੇਸ਼ ਤੌਰ ਤੇ ਭਾਜਪਾ ਦੇ ਜ਼ਿਲ੍ਹਾ ਪ੍ਰਧਾਨ ਰਣਜੀਤ ਸਿੰਘ ਖੋਜੇਵਾਲ ਨੇ ਸ਼ਿਰਕਤ ਕੀਤੀ, ਜਦਕਿ ਪੰਜਾਬ ਦੇ ਪ੍ਰਸਿੱਧ ਕਲਾਕਾਰ ਜਿਨ੍ਹਾਂ ਵਿੱਚ ਫਿਰੋਜ਼ ਖਾਨ, ਬਲਰਾਜ ਬਿਲਗਾ, ਮੁਹੰਮਦ ਬੂਟਾ, ਜਸਵੀਰ ਮਾਹੀ ਤੋਂ ਇਲਾਵਾ ਹੋਰਨਾਂ ਕਲਾਕਾਰਾਂ ਨੇ ਸੱਭਿਆਚਾਰਕ ਪ੍ਰੋਗਰਾਮ ਪੇਸ਼ ਕਰਦਿਆਂ ਧੀਆਂ ਦੇ ਗਾਣੇ ਗਾਏ, ਜਦਕਿ ਵਿਜੇ ਸਾਂਪਲਾ, ਆਸ਼ੂ ਸਾਂਪਲਾ ਅਤੇ ਹੋਰਨਾਂ ਵਰਕਰਾਂ ਵੱਲੋਂ ਬੱਚਿਆਂ ਨੂੰ ਲੋਹੜੀ ਵੰਡੀ ਗਈ ਅਤੇ ਗਿਫਟ ਦੇ ਨਾਲ-ਨਾਲ ਹੋਰ ਵੀ ਸਮਾਨ ਦਿੱਤਾ ਗਿਆ। ਇਸ ਮੌਕੇ ਜਿੱਥੇ ਸਾਰਿਆਂ ਨੇ ਰਲ ਮਿਲ ਕੇ ਲੋਹੜੀ ਦਾ ਧੂਣਾ ਬਾਲਿਆ, ਉੱਥੇ ਹੀ ਮਹਿਲਾਵਾਂ ਵੱਲੋਂ ਇਕੱਠੀਆਂ ਹੋ ਕੇ ਲੋਹੜੀ ਦੇ ਗੀਤ ਵੀ ਗਾਏ ਗਏ।
ਮੋਢੇ ਉੱਤੇ ਰੱਖ ਕੈਮਰਾ, ਮੋਢੇ ਉੱਤੇ ਰੱਖ ਕੈਮਰਾ, ਮੈਂ ਫੋਟੋ ਖਿੱਚਣੀ, ਫੋਟੋ ਖਿੱਚਣੀ, ਫੋਟੋ ਖਿੱਚਣੀ ਗੋਡਰੇ ਤੇਰੀ, ਉਹ ਫੋਟੋ ਖਿੱਚਣੀ ਗੋਡਰੇ ਮਾਰੀਆਂ ਦੋ ਲਾਲੜੀਆਂ ਮਾਰੀਆਂ ਦੋ ਲਾਲੜੀਆਂ, ਓਏ ਲੋਹੜੀ ਦੇ ਫੜਿਆਈਆਂ।
ਇਸ ਮੌਕੇ ਬੋਲਦਿਆਂ ਵਿਜੇ ਸਾਂਪਲਾ ਨੇ ਕਿਹਾ ਕਿ ਧੀਆਂ ਅਤੇ ਪੁੱਤਰਾਂ ਵਿੱਚ ਕੋਈ ਫਰਕ ਨਹੀਂ ਕਰਨਾ ਚਾਹੀਦਾ। ਉਹਨਾਂ ਨੇ ਧੀਆਂ ਦੀ ਲੋਹੜੀ ਪਾ ਕੇ ਲੋਕਾਂ ਨੂੰ ਇਹ ਸੰਦੇਸ਼ ਦਿੱਤਾ ਕਿ ਮੁੰਡਿਆਂ ਦੇ ਨਾਲ-ਨਾਲ ਧੀਆਂ ਦੀ ਵੀ ਲੋਹੜੀ ਪਾਉਣੀ ਚਾਹੀਦੀ ਹੈ, ਉਹਨਾਂ ਨੂੰ ਵੀ ਬਰਾਬਰਤਾ ਦਿੱਤੀ ਜਾਣੀ ਚਾਹੀਦੀ ਹੈ। ਉਹਨਾਂ ਇਸ ਪ੍ਰੋਗਰਾਮ ਨੂੰ ਸਫਲ ਬਣਾਉਣ ਲਈ ਆਪਣੇ ਸਾਥੀ ਵਰਕਰਾਂ ਦਾ, ਸਹਿਯੋਗੀਆਂ ਦਾ ਤੇ ਪਤਵੰਤੇ ਸੱਜਣਾਂ ਦਾ ਧੰਨਵਾਦ ਕੀਤਾ।
ਅੱਜ ਭਾਰਤ ਗੌਰਵ ਸੰਸਥਾ ਵੱਲੋਂ ਧੀਆਂ ਦੀ ਲੋਹੜੀ ਦਾ ਬਹੁਤ ਵੱਡਾ ਕਾਰਜਕ੍ਰਮ ਦਾ ਆਯੋਜਨ ਕੀਤਾ ਗਿਆ, ਜਿਹਦੇ ਵਿੱਚ ਸਾਰੇ ਹੀ ਫਗਵਾੜੇ ਦੇ ਜਿਹੜੇ ਮੈਂਬਰਾਂ ਨੇ ਬਹੁਤ ਉਤਸ਼ਾਹ ਦੇ ਨਾਲ ਕੰਮ ਕੀਤਾ। ਸੋ ਮੈਂ ਉਹਨਾਂ ਦਾ ਦਿਲ ਦੀਆਂ ਗਹਿਰਾਈਆਂ ਤੋਂ ਵੀ ਧੰਨਵਾਦ ਕਰਦਾ। ਔਰ ਧੀਆਂ ਦੀ ਲੋਹੜੀ ਜਿਹੜੀ ਹੈ, ਕਿਉਂਕਿ ਅਸੀਂ ਸਾਰੇ ਸਮਝਦੇ ਹਾਂ ਕਿ ਧੀਆਂ ਔਰ ਪੁੱਤਰ ਦੋਨਾਂ ਦੀ ਬਰਾਬਰਤਾ ਦਾ ਜਿਹੜਾ ਉਹਨਾਂ ਦਾ ਹੱਕ ਹੋਣਾ ਚਾਹੀਦਾ, ਔਰ ਇਸੇ ਕਰਕੇ ਹੀ ਮਾਨਯੋਗ ਪ੍ਰਧਾਨ ਮੰਤਰੀ ਜੀ ਨੇ ਵੀ ਬੇਟੀ ਬਚਾਓ ਬੇਟੀ ਪੜ੍ਹਾਓ ਦਾ ਜਿਹੜਾ ਆ ਅਭਿਆਨ ਕੀਤਾ ਹੈ। ਔਰ ਉਸੇ ਤਹਿਤ ਹੀ ਅਸੀਂ ਕਹਿੰਦੇ ਕਿ ਵੀ ਅਸੀਂ ਧੀਆਂ ਦੀ ਲੋਹੜੀ ਨੂੰ ਮਨਾ ਕੇ ਪੁੱਤਰਾਂ ਦੇ ਬਰਾਬਰ ਔਰ ਸਮਾਨਤਾ ਦਾ ਪ੍ਰਤੀ ਜਿਹੜਾ ਅਸੀਂ ਸੰਦੇਸ਼ ਦਈਏ। ਔਰ ਉਹਦੇ ਲਈ ਅੱਜ ਪੂਰੇ ਫਗਵਾੜੇ ਦੇ ਬਹੁਤ ਵੱਡੀ ਤਾਦਾਦ ਦੇ ਵਿੱਚ ਲੋਕ ਆਏ ਔਰ ਉਹਨਾਂ ਨੇ ਜਿਹੜਾ ਇਹ ਇਸ ਦੇ ਵਿੱਚ ਸ਼ਾਮਿਲ ਹੋ ਕੇ ਇਹਦੀ ਰੌਣਕ ਨੂੰ ਵਧਾਇਆ। ਸੋ ਮੈਂ ਜਿੱਥੇ ਸਾਰੇ ਸਾਥੀਆਂ ਦਾ ਧੰਨਵਾਦ ਕਰਦਾ ਤੇ ਉਹਨਾਂ ਸਾਰੀਆਂ ਬੇਟੀਆਂ ਦਾ ਵੀ ਇੱਥੇ ਆਉਣ ਤੇ ਮੈਂ ਉਹਨਾਂ ਦਾ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਕਰਦਾ।
ਇਸ ਮੌਕੇ ਬੋਲਦਿਆਂ ਭਾਜਪਾ ਦੇ ਜ਼ਿਲ੍ਹਾ ਪ੍ਰਧਾਨ ਰਣਜੀਤ ਸਿੰਘ ਖੋਜੇਵਾਲ ਨੇ ਭਾਰਤ ਗੌਰਵ ਸੰਸਥਾ ਵੱਲੋਂ ਕੀਤੇ ਇਸ ਉਪਰਾਲੇ ਦੀ ਸ਼ਲਾਘਾ ਕੀਤੀ ਅਤੇ ਕਿਹਾ ਕਿ ਸਾਨੂੰ ਸਾਰਿਆਂ ਨੂੰ ਰਲ ਮਿਲ ਕੇ ਇਹੋ ਜਿਹੇ ਕਾਰਜ ਕਰਦੇ ਰਹਿਣਾ ਚਾਹੀਦਾ ਹੈ।
ਅੱਜ ਕੌਮੀ ਐਸਸੀ ਕਮਿਸ਼ਨ ਦੇ ਸਾਬਕਾ ਚੇਅਰਮੈਨ ਸ਼੍ਰੀ ਵਿਜੇ ਸਾਂਪਲਾ ਜੀ ਦੇ ਉਹਨਾਂ ਸਮੁੱਚੀ ਟੀਮ ਵੱਲੋਂ ਜੋ ਭਾਰਤ ਗੌਰਵ ਸੰਸਥਾ ਉਹਨਾਂ ਨੇ ਬਣਾਈ ਹੋਈ ਹੈ ਸਮਾਜ ਸੇਵੀ ਦੀ, ਉਹਨਾਂ ਵੱਲੋਂ ਜੇ ਜੋ ਇਹ ਧੀਆਂ ਦੀ ਲੋਹੜੀ ਦਾ ਪ੍ਰੋਗਰਾਮ ਜਿਹੜਾ ਕੀਤਾ ਗਿਆ, ਮੈਂ ਸਮਝਦਾ ਕਿ ਬਹੁਤ ਹੀ ਵੱਡਾ ਸ਼ਲਾਘਾਯੋਗ ਕਦਮ ਆ ਔਰ ਇਸ ਦੇ ਨਾਲ ਸਾਨੂੰ ਬੱਚੇ ਬੱਚਿਆਂ ਵਿੱਚ ਜਿਹੜਾ ਫਰਕ ਆ ਉਹ ਨਹੀਂ ਕਰਨਾ ਚਾਹੀਦਾ, ਉਹ ਸੁਨੇਹਾ ਜਾਂਦਾ ਸਮਾਜ ਨੂੰ। ਅਤੇ ਮੈਂ ਸਮਝ ਜਿੱਡੇ ਵੱਡੇ ਲੈਵਲ ਦੇ ਉੱਪਰ ਉਹਨਾਂ ਨੇ ਅੱਜ ਪ੍ਰੋਗਰਾਮ ਕੀਤਾ, ਇਹ ਸ਼ਲਾਘਾ ਦੇ ਯੋਗ ਆ ਅਤੇ ਮੈਂ ਆਸ ਕਰਦਾ ਕਿ ਜਿਹੜੇ ਪ੍ਰਬੰਧਕ ਆ ਉਹਨਾਂ ਨੂੰ ਵਧਾਈ ਵੀ ਪੇਸ਼ ਕਰਦਾ ਕਿ ਉਹਨਾਂ ਨੇ ਐਡਾ ਵੱਡਾ ਪ੍ਰੋਗਰਾਮ ਉਲੀਕ ਕੇ ਇੰਨੀ ਠੰਡ ਦੇ ਵਿੱਚ ਇੰਨੇ ਬੱਚੇ ਬੱਚੀਆਂ ਜਿਹੜੇ ਇੱਥੇ ਆਏ ਆ, ਮਾਵਾਂ ਸਾਡੀਆਂ ਭੈਣਾਂ ਆਈਆਂ, ਉਹਨਾਂ ਦਾ ਬੜਾ ਧੰਨਵਾਦ ਕਰਦੇ ਆ ਕਿ ਉਹਨਾਂ ਨੇ ਇੱਥੇ ਆ ਕੇ ਲੋਹੜੀ ਦੀ ਰੌਣਕ ਨੂੰ ਵਧਾਇਆ ਤੇ ਭਾਰਤ ਗੌਰਵ ਦੀ ਸੰਸਥਾ ਆ ਉਹਦਾ ਬੜਾ ਧੰਨਵਾਦ। Thank you.
ਸਮਾਗਮ ਮੌਕੇ ਗੁਰਦੀਪ ਸਿੰਘ ਦੀਪਾ, ਅਸ਼ੋਕ ਦੁੱਗਲ, ਓਮ ਪ੍ਰਕਾਸ਼ ਬਿੱਟੂ, ਲੱਕੀ ਸਰਬੇਟਾ, ਅਨੁਰਾਗ ਮਨਖੰਡ, ਹਰਮਿੰਦਰ ਸਿੰਘ ਬਸਰਾ, ਬਲਵਿੰਦਰ ਠਾਕੁਰ, ਭਾਰਤੀ ਵਰਮਾ, ਅਨਿਰੁੱਧ ਕੁਮਾਰ, ਸੀਮਾ ਰਾਣਾ, ਬਾਲਾ, ਨੀਤੂ ਦੁੱਗਲ ਤੋਂ ਇਲਾਵਾ ਵੱਡੀ ਗਿਣਤੀ ਵਿੱਚ ਲੋਕ ਮੌਜੂਦ ਸਨ।
ਸ਼੍ਰੀ ਰਾਮ। ਸਾਰਿਆਂ ਨੂੰ ਪਹਿਲਾਂ ਤਾਂ ਮੈਂ ਆਪਣੇ ਵੱਲੋਂ ਮੁਬਾਰਕਾਂ ਦੇਣਾ ਚਾਹੁੰਦੀ ਹਾਂ ਵੀ ਸਾਡੇ ਅਯੋਧਿਆ ਦੇ ਵਿੱਚ ਜਿਹੜਾ ਸ਼੍ਰੀ ਰਾਮ ਜੀ ਨੂੰ ਵਿਰਾਜਮਾਨ ਕੀਤਾ ਜਾ ਰਿਹਾ ਹੈ। ਮੈਂ ਆਪਣੇ ਪੂਰੇ ਭਾਰਤ ਨੂੰ, ਆਪਣੇ ਹਦੀਆਬਾਦ ਨੂੰ ਤਾਂ ਆਪਣੇ ਫਗਵਾੜਾ ਦੇ ਸ਼ਹਿਰ ਵਾਸੀਆਂ ਨੂੰ ਲੱਖ ਲੱਖ ਵਧਾਈ ਦਿੰਦੀ ਹਾਂ। ਦੂਸਰਾ, ਮੈਂ ਭਾਰਤ ਗੌਰਵ ਵੱਲੋਂ ਤੇ ਸ਼੍ਰੀ ਵਿਜੇ ਸਾਂਪਲਾ ਜੀ ਦੇ ਸਰਪ੍ਰਸਤ ਜਿਹੜਾ ਇਹ ਉਪਰਾਲਾ ਕੀਤਾ ਗਿਆ ਹੈ, ਹਦੀਆਬਾਦ ਵਿੱਚ ਪਹਿਲੀ ਵਾਰੀ ਪਹਿਲੀ ਵਾਰੀ ਇਹ ਸਮਾਗਮ ਹੋਣ ਜਾ ਰਿਹਾ ਹੈ ਜਿਹੜਾ ਕਿ ਧੀਆਂ ਦੀ ਲੋਹੜੀ ਪਾਈ ਜਾ ਰਹੀ ਹੈ। ਇਹ ਬਹੁਤ ਹੀ ਸਾਡੇ ਲਈ ਮਾਣ ਵਾਲੀ ਗੱਲ ਹੈ ਔਰ ਮੈਂ ਇੱਥੇ ਆਏ ਸਾਰੇ ਹੀ ਆਪਣੀਆਂ ਭਰਾਵਾਂ ਭੈਣਾਂ ਨੂੰ ਤੇ ਬੱਚਿਆਂ ਨੂੰ ਬਹੁਤ ਬਹੁਤ ਲੋਹੜੀ ਦੀਆਂ ਵਧਾਈਆਂ ਦਿੰਦੀ ਹਾਂ ਤੇ ਇਹਨਾਂ ਨੂੰ ਜੀ ਆਇਆਂ ਕਰਦੀ ਹਾਂ।
ਸਾਰਿਆਂ ਨੂੰ ਵਿਜੇ ਸਾਂਪਲਾ ਜੀ ਵੱਲੋਂ ਤੇ ਉਹਨਾਂ ਦੇ ਪੂਰੇ ਪਰਿਵਾਰ ਵੱਲੋਂ, ਭਾਰਤ ਗੌਰਵ ਵੱਲੋਂ ਸਾਰਿਆਂ ਦਾ ਬਹੁਤ ਬਹੁਤ ਸ਼ੁਕਰੀਆ ਇਸ ਉਪਰਾਲੇ ਨੂੰ ਇੰਨਾ ਵਧੀਆ ਔਰ ਸੋਹਣਾ ਬਣਾਉਣ ਲਈ। ਆਪ ਸਭ ਨੂੰ ਲੋਹੜੀ ਦੀਆਂ ਬਹੁਤ ਬਹੁਤ ਮੁਬਾਰਕਾਂ ਤੇ ਹਰ ਕਿਸੇ ਨੂੰ ਇੱਕ ਮੈਸੇਜ ਆਉਣਾ ਚਾਹੀਦਾ ਹੈ ਕਿ ਭਾਵੇਂ ਮੁੰਡੇ ਹੋਣ, ਭਾਵੇਂ ਕੁੜੀਆਂ ਹੋਣ, ਹਰ ਕਿਸੇ ਨੂੰ ਬਰਾਬਰ ਰੱਖਦੇ ਹੋਏ ਸਾਰਿਆਂ ਦੀ ਲੋਹੜੀਆਂ ਮਨਾਉਣੀਆਂ ਚਾਹੀਦੀਆਂ। ਮੁੰਡੇ ਬਿਨਾਂ ਕੁੜੀ ਅਧੂਰੀ, ਕੁੜੀ ਬਿਨਾਂ ਮੁੰਡਾ ਅਧੂਰਾ। ਧੰਨਵਾਦ।